ਪਾਣੀ ਬਹੁਤ ਖੜਦਾ ਹੈਗਾ, ਸੀਵਰੇਜ ਦਾ ਪਾਣੀ ਹੈ, ਗੰਦਾ ਪਾਣੀ ਹੈ। ਬੱਚੇ ਵੀ ਬਿਮਾਰ ਹੁੰਦੇ ਹੈ, ਬੁੜੀਆਂ ਦੇ ਪੈਰ ਦੇਖੋ ਬੁਰਾ ਹਾਲ ਹੋਇਆ ਪਿਆ ਹੈਗਾ। ਅਸੀਂ ਉਹ ਬਹੁਤ ਬੰਦਿਆਂ ਕੋਲੇ ਗਏ, ਉਹ ਕਹਿੰਦੇ ਸਾਡੇ ਸਾਰੇ ਨਹੀਂ। ਫਿਰ ਅਸੀਂ ਬਲਕਾਰ ਸਿੱਧੂ ਕੋਲੇ ਗਏ, ਉੱਥੇ ਅਸੀਂ ਆਖਿਆ ਵੀ ਐਂ ਕਰਕੇ ਸਾਡੇ ਪਾਣੀ ਦਾ ਕੋਈ ਹੱਲ ਕਰੋ। ਇਹ ਕਹਿੰਦੇ ਚਲੋ ਤੁਹਾਡੇ ਮਗਰ ਆਏ, ਅਸੀਂ ਮੋਟਰ ਲੈ ਕੇ ਆਉਂਦੇ ਹਾਂ, ਮੋਟਰ ਪਾਉਂਦੇ ਹਾਂ, ਮੋਟਰਾਂ ਖੜ੍ਹੀਆਂ। ਅੱਜ 15 ਦਿਨ ਹੋ ਗਏ, ਕੋਈ ਨਹੀਂ ਆਇਆ ਇੱਥੇ, ਨਾ ਮੋਟਰ ਆਈ ਹੈ ਨਾ ਬਲਕਾਰ ਸਿੱਧੂ ਆਇਆ ਇੱਥੇ।
ਨਹੀਂ ਸਰ।
ਬਾਬਾ ਜੀਵਨ ਸਿੰਘ ਦਾ ਗੁਰੂ ਘਰ ਆ ਜੀ, ਬਹੁਤ ਜ਼ਿਆਦਾ ਪਾਣੀ ਖੜਾ ਜੀ। ਕਈ ਦਿਨ ਹੋ ਗਏ, ਥੋੜ੍ਹੇ ਦਿਨ ਹੋ ਗਏ, ਇੱਥੇ ਵਿਆਹ ਸੀਗਾ ਗੁਰੂ ਘਰ ਦੇ ਗਵਾਂਢ ਹੀ ਨਾਲ ਹੀ। ਉਹ ਬਰਾਤ ਆਈ, ਬਰਾਤ ਤਾਂ ਬਹੁਤ ਵਿਚਾਰਿਆਂ ਨੇ ਉਹ ਕਰਿਆ, ਉਹਨਾਂ ਨੇ ਪਾਣੀ ਵਿੱਚ ਦੀ ਲੰਘ ਕੇ ਆਨੰਦ ਕਾਰਜ ਕਰਾਏ ਗੁਰੂ ਘਰ।
ਬਿਮਾਰੀਆਂ ਬਹੁਤ ਜ਼ਿਆਦਾ ਆ ਜੀ, ਸਾਰਿਆਂ ਦੇ ਤਾਂ ਪੈਰ ਖਰਾਬ ਹੋਏ ਪਏ ਆ, ਬੱਚਿਆਂ ਦੇ, ਬੁੜੀਆਂ ਦੇ। ਜਦੋਂ ਇੱਥੋਂ ਲੰਘਦੇ ਆ ਚਾਹੇ ਟੱਪਦੇ ਆ, ਸੜੇ ਹਾਣ ਸਾਨੂੰ ਚੜ੍ਹਦੀ ਹੈ। ਬਹੁਤ ਬੁਰਾ ਹਾਲ ਆ। ਬਾਕੀ ਸਾਡੇ ਇੱਥੇ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਪਹਿਲਾਂ ਬਹੁਤ ਪੈਂਦੇ ਹੁੰਦੇ ਸੀਗੇ। ਜਿੱਦਾਂ ਦਾ ਪਾਣੀ ਦੀ ਸਮੱਸਿਆ ਬਣੀ ਹੈ ਜੀ, ਗੁਰੂ ਘਰ ਦੇ ਵਿੱਚ ਇੱਕ ਵੀ ਪ੍ਰੋਗਰਾਮ ਨਹੀਂ ਆਇਆ ਸਾਡੇ ਕੋਲੇ। ਹੁਣ ਅਸੀਂ ਮੱਥਾ ਟੇਕਣ ਜਾਂਦੇ ਹਾਂ, ਸਾਡੇ ਪਹਿਲਾਂ ਤਾਂ ਅਸੀਂ ਘਰੋਂ ਨਹਾ ਕੇ ਤੁਰਦੇ ਹਾਂ, ਜਦੋਂ ਬਾਹਰ ਬੀਹੀ 'ਚ ਆਉਂਦੇ ਹਾਂ ਤਾਂ ਅਸੀਂ ਇੱਥੇ ਲੈਟਰਿੰਗ ਵਾਲੇ ਪਾਣੀ 'ਚ ਵੜ ਕੇ ਫੇਰ ਗੁਰੂ ਘਰ 'ਚ ਜਾਂਦੇ ਹਾਂ। ਫਿਰ ਇਹ ਬੇਅਦਬੀ ਹੈ ਹਾਰ ਕੇ।
ਮਕਾਨ ਨਾ ਪੂਰਾ ਹੀ ਲੱਗਦਾ, ਮਕਾਨ ਤਾਂ ਡਿੱਗਣ ਵਾਲਾ ਹੋਇਆ ਪਿਆ, ਐਡੀ ਤੇੜ ਆਈ ਪਈ ਹੈ ਮਕਾਨ 'ਚ। ਜਾ ਕੇ ਹੁਣ ਦੇਖ ਸਕਦੇ ਆ, ਪੂਰੀ ਕਹਿੰਦੇ ਟਰਾਈ ਮਾਰ ਸਕਦੇ ਆ, ਮੈਂ ਕੋਈ ਝੂਠ ਨਹੀਂ ਬੋਲਦੀ ਗੀ।
ਅਸੀਂ ਬਹੁਤ ਹੀ ਔਖੇ ਆਂਗੇ। ਕੋਈ ਸਾਨੂੰ ਕੋਈ ਸਾਡੀ ਸੂਰਾਂ ਨਾਲੋਂ ਵੀ ਬਿਹਤਰ ਜ਼ਿੰਦਗੀ ਜਿਹੜੀ ਅਸੀਂ ਜਿਉਂਦੇ ਹਾਂ, ਉਹ ਸਾਡੀ ਸੂਰਾਂ ਨਾਲੋਂ ਬਿਹਤਰ ਹੈਗੀ। ਔਖੇ ਹੋਏ ਬੋਲਦੇ ਆ, ਸਾਡਾ ਕੋਈ ਪ੍ਰਸ਼ਾਸਨ ਨਹੀਂ, ਕੋਈ ਸਾਡਾ ਐਮਐਲਏ ਨਹੀਂ। ਜਦੋਂ ਕਿ ਇਹ ਐਮਐਲਏ ਦੀਆਂ ਵੋਟਾਂ ਲੈਣ ਤੇ ਉਹਦੀ ਇਹ ਕਿਸੇ ਨੂੰ ਬਾਪੂ ਕਹਿੰਦੇ ਆ, ਕਿਸੇ ਨੂੰ ਚਾਚੀ, ਕਿਸੇ ਨੂੰ ਤਾਈ, ਉਹਦੀ ਕਹਿੰਦੇ ਆ, ਕੋਈ ਨਹੀਂ ਸਾਨੂੰ ਮੂੰਹ ਦਿਖਾਇਆ।
ਦੋਸਤੋ, ਤੁਸੀਂ ਜੁੜੇ ਹੋਏ ਹੋ ਸੰਘਰਸ਼ ਦਾ ਸਟਰਗਲ ਦੇ ਨਾਲ ਤੇ ਮੈਂ ਸੁਖਪ੍ਰੀਤ ਮੌੜ। ਪਿਛਲੇ ਦਿਨਾਂ ਦੇ ਦੌਰਾਨ ਪੰਜਾਬ ਸਰਕਾਰ ਨੇ ਫਲੈਕਸ ਲਾਏ ਕਿ ਅਸੀਂ ਤਾਂ ਜੀ ਮੁਹੱਲੇ ਕਲੀਨ ਬਣਾਤੇ, ਮੁਹੱਲਿਆਂ ਦੇ ਵਿੱਚ ਆ ਜਿਹੜਾ ਉਹ ਵਧੀਆ ਵਧੀਆ ਪ੍ਰਬੰਧ ਕੀਤਾ ਹੋਇਆ। ਪਰ ਇਸ ਟਾਈਮ ਅਸੀਂ ਪੰਜਾਬ ਦੇ ਸਭ ਤੋਂ ਵੱਡੇ ਪਿੰਡ ਮਹਿਰਾਜ ਦੇ ਵਿੱਚ ਖੜੇ ਹੋਏ ਆ, ਜਿੱਥੇ ਅਸੀਂ ਜਦੋਂ ਪਿੰਡ ਦੀ ਫਿਰਨੀ ਦੇ ਵਿੱਚ ਐਂਟਰ ਕੀਤਾ ਤਾਂ ਲਗਭਗ ਫਿਰਨੀ ਦੇ ਉੱਪਰ ਆ ਜਿਹੜਾ ਉਹ ਪਾਣੀ ਗੋਡਿਆਂ ਗੋਡਿਆਂ ਤੱਕ ਸੀਗਾ। ਤੇ ਉਸ ਤੋਂ ਬਾਅਦ ਸਾਨੂੰ ਇਹ ਲੱਗਿਆ ਕਿ ਸ਼ਾਇਦ ਫਿਰਨੀ ਤੇ ਹੀ ਪਾਣੀ ਹੋਊਗਾ, ਪਰ ਜਦੋਂ ਪਿੰਡ ਦੇ ਵਿੱਚ ਐਂਟਰੀ ਕੀਤੀ ਤਾਂ ਪਿੰਡ ਦੀ ਕੋਈ ਗਲੀ ਟਾਵੀਂ ਹੋਊਗੀ ਜਿੱਥੇ ਪਾਣੀ ਨਹੀਂ ਹੋਊਗਾ, ਪਰ ਲਗਭਗ ਗਲੀਆਂ ਦੇ ਵਿੱਚ ਆ ਪਾਣੀ ਜਿਹੜਾ ਉਹ ਸਾਨੂੰ ਖੜ੍ਹਾ ਮਿਲਿਆ। ਇੱਥੇ ਇੱਕ ਗੱਲ ਇਹ ਵੀ ਆ ਕਿ ਬੇਸ਼ੱਕ ਇੱਥੇ ਸੀਵਰੇਜ ਦਾ ਪ੍ਰਬੰਧ ਆ, ਪਰ ਉਹ ਪ੍ਰੋਪਰ ਤੌਰ ਤੇ ਉਹਦੀ ਨਿਕਾਸੀ ਨਾ ਹੋਣ ਕਰਕੇ ਇਹ ਵੱਡੀ ਸਮੱਸਿਆ ਇਸ ਪਿੰਡ ਦੇ ਲਈ ਬਣੀ ਹੋਈ ਆ ਕਿ ਪਾਣੀ ਦੀ ਨਿਕਾਸੀ ਹੈ ਜਿਹੜੀ ਇੱਥੇ ਨਹੀਂ ਗੀ। ਤਾਂ ਅੱਜ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਹ ਸਮੱਸਿਆ ਕਦੋਂ ਕੁ ਤੋਂ ਆ, ਹੋਰ ਤਮਾਮ ਸਵਾਲ ਨੇ, ਗੱਲਬਾਤ ਕਰਦੇ ਆ। ਸਾਡੇ ਨਾਲ ਪਿੰਡ ਦੇ ਵਾਸੀ ਮੌਜੂਦ ਆ। ਸਭ ਤੋਂ ਪਹਿਲਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਬਾ ਜੀ, ਇਹ ਤੁਹਾਡੇ ਪਿੰਡ ਦੇ ਵਿੱਚ ਪਾਣੀ ਦੀ ਸਮੱਸਿਆ ਕਦੋਂ ਤੋਂ ਆ ਰਹੀ ਹੈ?
ਇਹ ਤਾਂ ਹੋ ਗਏ ਜੀ 3-4 ਸਾਲ। ਪਾਣੀ ਬਹੁਤ ਖੜਦਾ ਹੈਗਾ, ਸੀਵਰੇਜ ਦਾ ਪਾਣੀ ਹੈ, ਗੰਦਾ ਪਾਣੀ ਹੈ। ਬੱਚੇ ਵੀ ਬਿਮਾਰ ਹੁੰਦੇ ਹੈ, ਬੁੜੀਆਂ ਦੇ ਪੈਰ ਦੇਖੋ, ਬੁਰਾ ਹਾਲ ਹੋਇਆ ਪਿਆ ਹੈਗਾ। ਅਸੀਂ ਉਹ ਬਹੁਤ ਬੰਦਿਆਂ ਕੋਲੇ ਗਏ, ਉਹ ਕਹਿੰਦੇ ਸਾਡੇ ਸਾਰੇ ਨਹੀਂ। ਫਿਰ ਅਸੀਂ ਬਲਕਾਰ ਸਿੱਧੂ ਕੋਲੇ ਗਏ, ਉੱਥੇ ਅਸੀਂ ਆਖਿਆ ਵੀ ਐਂ ਕਰਕੇ ਸਾਡੇ ਪਾਣੀ ਦਾ ਕੋਈ ਹੱਲ ਕਰੋ। ਇਹ ਕਹਿੰਦੇ ਚਲੋ ਤੁਹਾਡੇ ਮਗਰ ਆਏ, ਅਸੀਂ ਮੋਟਰ ਲੈ ਕੇ ਆਉਂਦੇ, ਮੋਟਰ ਪਾਉਂਦੇ ਹਾਂ, ਮੋਟਰਾਂ ਖੜ੍ਹੀਆਂ। ਅੱਜ 15 ਦਿਨ ਹੋ ਗਏ, ਕੋਈ ਨਹੀਂ ਆਇਆ ਇੱਥੇ, ਨਾ ਮੋਟਰ ਆਈ ਹੈ, ਨਾ ਬਲਕਾਰ ਸਿੱਧੂ ਆਇਆ ਇੱਥੇ।
ਨਹੀਂ, ਸਰਕਾਰ ਤਾਂ ਕਹਿੰਦੀ ਅਸੀਂ ਤਾਂ ਮੁਹੱਲੇ ਕਲੀਨ ਬਣਾਤੇ ਜਮਾਂ।
ਮੁਹੱਲੇ ਕਲੀਨ ਬਣਾਏ ਆ, ਇੱਥੇ ਆ ਕੇ ਤਾਂ ਦੇਖਣ ਜੀ, ਮੁਹੱਲਿਆਂ ਦਾ ਤਾਂ ਫੇਰ ਹੀ ਪਤਾ ਲੱਗੂ। ਸਰਕਾਰ ਕੱਲੂ ਹੀ ਉੱਥੇ ਬੈਠੀ ਕਹੀ ਜਾਂਦੀ ਹੈ, ਭਗਵੰਤ ਮਾਨ ਉੱਥੇ ਬੈਠਾ ਕਹੀ ਜਾਂਦਾ ਹੈਗਾ, ਐਂ ਕਰਤਾ ਸੀ, ਜੋ ਕਰਤਾ। ਪਿੰਡਾਂ 'ਚ ਵੜ ਕੇ ਤਾਂ ਦੇਖੇ। ਇਹ ਤਾਂ ਜਵਾਕ ਡਿੱਗਦੇ ਆ, ਸਾਡੇ ਬੱਚੇ ਬਿਮਾਰ ਹੁੰਦੇ, ਤਾਂ ਮੌਜ ਨਾਲ ਏਸੀਆਂ ਥੱਲੇ ਬੈਠੇ ਹੈਗੇ। ਇਹਨਾਂ ਨੂੰ ਤਾਂ ਕੋਈ ਪਤਾ ਨਹੀਂ ਨਾ, ਗਰੀਬਾਂ ਨੂੰ ਆ ਕੇ ਪੁੱਛਣ ਜਿਹੜੇ ਦਿਹਾੜੀ ਕਰਦੇ ਆ। 300 ਰੁਪਈਆ ਲਿਆਉਂਦੇ, ਆਥਣ ਨੂੰ ਖਾਂਦੇ ਆ ਤੇ ਬੱਚੇ ਪਾਲਦੇ ਆ। ਇਹਨਾਂ ਨੂੰ ਕੀ ਹੈਗਾ? ਇਹ ਤਾਂ ਤਨਖਾਹ ਲੈਂਦੇ ਆ, ਮੌਜ ਨਾਲ ਢਿੱਡ ਪੋਚ ਲੈਂਦੇ ਆ ਬਸ।
ਮਤਲਬ ਗੁਰਦੁਆਰਾ ਸਾਹਿਬ ਦੀ ਕੰਧ ਨਾਲ ਪੂਰਾ ਹੀ ਪਾਣੀ ਲੱਗਦਾ?
ਗੁਰਦੁਆਰੇ ਨਾਲ ਬਾਬਾ ਜੀਵਨ ਸਿੰਘ ਦਾ ਗੁਰੂ ਘਰ ਆ ਜੀ, ਬਹੁਤ ਜ਼ਿਆਦਾ ਪਾਣੀ ਖੜ੍ਹਾ ਜੀ। ਕਈ ਦਿਨ ਹੋ ਗਏ, ਥੋੜ੍ਹੇ ਦਿਨ ਹੋ ਗਏ, ਇੱਥੇ ਵਿਆਹ ਸੀਗਾ ਗੁਰੂ ਘਰ ਦੇ ਗੁਆਂਢ ਹੀ ਨਾਲ ਹੀ। ਉਹ ਬਰਾਤ ਆਈ, ਬਰਾਤ ਤਾਂ ਬਹੁਤ ਵਿਚਾਰਿਆਂ ਨੇ ਉਹ ਕਰਿਆ, ਉਹਨਾਂ ਨੇ ਪਾਣੀ ਵਿੱਚ ਦੀ ਲੰਘ ਕੇ ਆਨੰਦ ਕਾਰਜ ਕਰਾਏ ਗੁਰੂ ਘਰ। ਪਾਣੀ ਵਿੱਚ ਦੀ ਲੰਘ ਕੇ ਇੱਥੇ ਆਪਣੇ ਧਰਮਸ਼ਾਲਾ ਗੁਰੂ ਘਰ ਦੇ ਕੋਲੇ, ਉੱਥੇ ਵਿਚਾਰੇ ਬੈਠੇ, ਜੋੜੇ ਲਾਹ ਕੇ ਜਾਇਆ ਕਰਨ, ਜੋੜੇ ਲਾਹ ਕੇ ਆਇਆ ਕਰਨ। ਉਹਨਾਂ ਦੇ ਘਰੇ ਜਾਣਾ ਸੀਗਾ ਭਾਈ ਵਿਆਹ ਵਾਲਿਆਂ ਦੇ, ਕਿ ਉਹਨਾਂ ਦੇ ਘਰੇ ਇੰਤਜ਼ਾਮ ਸੀਗਾ ਰੋਟੀ ਟੁੱਕ ਦਾ, ਖਾਣਾ ਤਾਂ ਉੱਥੇ ਸੀ ਰੋਟੀ ਟੁੱਕ। ਬਹੁਤ ਔਖਾ ਜੀ ਇਹ, ਤੇ ਇਹਦਾ ਪਾਣੀ ਦਾ ਮਸਲਾ ਕੋਈ ਹੱਲ ਹੋਵੇ ਜੀ।
ਕਿਹੜੀ ਸਰਕਾਰ ਵੇਲੇ ਬਣਿਆ ਸੀਗਾ ਜੀ ਇਹ ਸੀਵਰੇਜ?
ਇਹ ਕਾਂਗਰਸ ਦੀ ਸਰਕਾਰ ਸੀਗੀ ਜੀ, ਇਹ ਕੈਪਟਨ ਦੀ। ਉਸ ਸਾਲ ਪਹਿਲੇ ਸਾਲ ਬਣੀ ਸੀ ਇਹ ਸਰਕਾਰ, ਉਸੇ ਸਰਕਾਰ ਨੇ ਪਵਾਇਆ ਸੀਗਾ ਇਹ। ਉਦੋਂ ਬਹੁਤ ਜ਼ਿਆਦਾ ਰੁਪਈਆ ਆਇਆ ਸੀਗਾ, 28-29 ਲੱਖ ਰੁਪਈਆ ਆਇਆ ਹੋਊਗਾ, ਕਰੋੜ ਰੁਪਈਆ। ਹਾਂ, ਇਹਨਾਂ ਨੇ ਸੀਵਰੇਜ ਪਾ ਤਾਂ ਦਿੱਤਾ, ਨਾ ਤਾਂ ਕੋਈ ਮੂਹਰੇ ਨਿਕਾਸ ਦਾ ਕੋਈ ਪ੍ਰਬੰਧ ਕੀਤਾ ਜੀ। ਹੁਣ ਪਾਣੀ ਦਾ ਜਾਣਾ ਤਾਂ ਹੁਣ ਨੀਵੇਂ ਪਾਸੇ ਹੁੰਦਾ, ਪਾਣੀ ਨੇ ਕੱਢਿਆ ਇਹਨਾਂ ਨੇ ਇੱਧਰ ਗੁਰੂ ਘਰ ਦੀ ਜਗ੍ਹਾ ਗਈ ਆਪਣੇ ਵੱਡੇ ਗੁਰੂ ਸਾਹਿਬ, ਇੱਧਰ ਨੂੰ ਪਾਣੀ ਕੱਢਤਾ ਜੀ ਇਹਨਾਂ ਨੇ। ਇਹ ਹੁਣ ਵੀ ਲਾਈਨ ਪਾਈ ਵੀ ਹੈ, ਉਹ ਲਾਈਨ ਪਾਣੀ ਖਿੱਚਦੀ ਨਹੀਂ। ਖਿੱਚੂ ਵੀ ਕਿੱਥੋਂ ਜੀ? ਗੁਰੂਆਂ ਦੀ ਧਰਤੀ ਆ ਉੱਧਰ, ਧਰਮ ਧਰਤੀ ਹੈਗੀ। ਉੱਧਰ ਤਾਂ ਕਿਸੇ ਹਾਲਤ ਵੀ ਨਹੀਂ ਚੱਲਦਾ, ਬੇਸ਼ੱਕ ਇਹ ਨਾਲੇ ਪਾ ਦੇਣ ਤਾਂ ਵੀ ਨਹੀਂ ਚੱਲਦਾ। ਅਤੇ ਜੇ ਉਹੀ ਖਰਚਾ ਇੱਧਰ ਨੂੰ ਕੀਤਾ ਹੁੰਦਾ ਜੀ, ਬੱਜੋਆਣੇ ਨੂੰ ਨਾਲਾ ਹੈਗਾ, ਇੱਧਰ ਭੱਜ ਕੇ ਪਾਣੀ ਨੇ ਜਾਣਾ ਸੀਗਾ। ਹੁਣ ਇਹ ਪਾਣੀ ਦੀ ਦਿੱਕਤ ਇੱਥੇ ਹੀ ਪੈਂਦੀ ਹੈ ਜੀ। ਇਹ ਗਲਤ ਪਾਸੇ ਪਾਣੀ ਭੇਜਿਆ ਇਹਨਾਂ ਨੇ, ਪਾਣੀ ਪਿੰਡ 'ਚ ਹੀ ਗੇੜੇ ਖਾਈ ਜਾਂਦਾ ਪਿੰਡ ਦਾ ਪਾਣੀ।
ਬਿਮਾਰੀਆਂ ਕਿੰਨੀਆਂ ਕੁ ਲੱਗ ਰਹੀਆਂ?
ਬਿਮਾਰੀਆਂ ਬਹੁਤ ਜ਼ਿਆਦਾ ਆ ਜੀ, ਸਾਰਿਆਂ ਦੇ ਤਾਂ ਪੈਰ ਖਰਾਬ ਹੋਏ ਪਏ ਆ, ਬੱਚਿਆਂ ਦੇ, ਬੁੜੀਆਂ ਦੇ। ਜਦੋਂ ਇੱਥੋਂ ਲੰਘਦੇ ਆ ਚਾਹੇ ਟੱਪਦੇ ਆ, ਸੜੇ ਹਾਣ ਸਾਨੂੰ ਊਂ ਚੜ੍ਹਦੀ ਹੈ। ਬਹੁਤ ਬੁਰਾ ਹਾਲ ਆ। ਬਾਕੀ ਸਾਡੇ ਇੱਥੇ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਪਹਿਲਾਂ ਬਹੁਤ ਪੈਂਦੇ ਹੁੰਦੇ ਸੀਗੇ। ਜਿੱਦਾਂ ਦਾ ਪਾਣੀ ਦੀ ਸਮੱਸਿਆ ਬਣੀ ਹੈ ਜੀ, ਗੁਰੂ ਘਰ ਦੇ ਵਿੱਚ ਇੱਕ ਵੀ ਪ੍ਰੋਗਰਾਮ ਨਹੀਂ ਆਇਆ ਸਾਡੇ ਕੋਲੇ। ਗੁਰੂ ਘਰ ਦਾ ਵੀ ਇਸ ਕੰਮ ਦੇ ਪਿੱਛੇ ਪਿੱਛੇ ਕਰਤਾ ਇਹਨਾਂ ਨੇ ਜੀ।
ਮਤਲਬ ਕਿਤੇ ਨਾ ਕਿਤੇ ਗੁਰੂ ਘਰ ਦੀ ਵੀ ਬੇਅਦਬੀ ਕੀਤੀ ਜਾ ਰਹੀ ਹੈ।
ਬੇਅਦਬੀ ਆ ਜੀ। ਜਦੋਂ ਹੁਣ ਅਸੀਂ ਮੱਥਾ ਟੇਕਣ ਜਾਂਦੇ ਹਾਂ, ਸਾਡੇ ਪਹਿਲਾਂ ਤਾਂ ਅਸੀਂ ਘਰੋਂ ਨਹਾ ਕੇ ਤੁਰਦੇ ਹਾਂ, ਜਦੋਂ ਬਾਹਰ ਬੀਹੀ ਚ ਆਉਂਦੇ ਆ ਤਾਂ ਅਸੀਂ ਇੱਥੇ ਲੈਟਰਿੰਗ ਵਾਲੇ ਪਾਣੀ 'ਚ ਵੜ ਕੇ ਫੇਰ ਗੁਰੂ ਘਰ 'ਚ ਜਾਂਦੇ ਹਾਂ। ਫਿਰ ਇਹ ਬੇਅਦਬੀ ਹੈ। ਹਾਰ ਕੇ ਕਈ ਵਾਰੀ ਤਾਂ ਜਾਈਦਾ ਹੀ ਨਹੀਂ ਗੁਰੂ ਘਰ, ਵੀ ਕਿਉਂ ਬੇਅਦਬੀ ਕਰਨੀ, ਆਪਾਂ ਉਹਦੇ ਘਰੇ ਹੀ ਮਹਾਰਾਜ ਦਾ ਨਾਮ ਲੈ ਲਓ।
ਨਹੀਂ, ਸਰਕਾਰ ਤਾਂ ਕਹਿੰਦੀ ਸੀ ਵੀ ਕੋਈ ਵੀ ਦੁੱਖ ਤਕਲੀਫ ਹੋਇਆ ਕਰੂਗੀ, ਸਾਡਾ ਐਮਐਲਏ ਐਮਪੀ ਤੁਹਾਡੀ ਸੱਥਾਂ 'ਚ ਆਇਆ ਕਰੂ, ਸੱਥਾਂ 'ਚ ਸਰਕਾਰ ਚੱਲਿਆ ਕਰੂ।
ਸੱਥਾਂ 'ਚ ਬਾਈ ਪਹਿਲਾਂ ਆਉਂਦੇ ਰਹੇ ਆ ਵੋਟਾਂ ਪਵਾਉਣ ਤੋਂ ਪਹਿਲਾਂ। ਜਿੱਦਾਂ ਦੀਆਂ ਵੋਟਾਂ ਲੈ ਲਈਆਂ, ਦਫ਼ਤਰ 'ਚੋਂ ਮੈਂ ਕਹਿੰਦਾ ਬਾਹਰ ਨਿਕਲੇ ਨਹੀਂ ਹੋਣੇ। ਪਿੰਡ ਦਾ ਹੁਣ ਭੁੱਲ ਹੀ ਗਏ ਉਹ ਮਹਾਰਾਜ। ਇੱਥੇ ਬਥੇਰੇ ਠੰਡੇ ਪਏ, ਅਸੀਂ ਆਏ ਸੀਗੇ ਜਿਹੜੇ ਹੁਣ ਐਮਐਲਏ ਬਣੇ ਵੇ ਆ।
ਕਿਵੇਂ ਠੰਡਿਆਂ ਦਾ ਮੁੱਲ ਤਾਰਦੇ ਆ?
ਠੰਡਾਂ ਦਾ ਮੁੱਲ ਕਿਹੜਾ ਤਾਰਿਆ ਜੀ? ਆਹ ਦੇਖ ਲਓ, ਦੇਤਾ ਨਾਮ ਸੀਵਰੇਜ ਵਾਲਾ ਪਾਣੀ ਦੇਤਾ ਸਾਨੂੰ। ਅਸੀਂ ਠੰਡੇ ਪਏ, ਉਹਨਾਂ ਨੇ ਸਾਨੂੰ ਪਾਣੀ ਦਿੱਤਾ ਗੰਦਾ, ਵੀ ਇਹਦੇ ਵਿੱਚ ਦੀ ਲੰਘਿਆ ਕਰੋ, ਤੁਸੀਂ ਇਸ ਦੇ ਲਾਇਕ ਹੋ। ਸਾਨੂੰ ਇੰਨਾ ਕਿ ਇਹਨਾਂ ਨੇ ਸੂਰਾਂ ਵਾਲੀ ਜ਼ਿੰਦਗੀ ਦੇ ਵਿੱਚ ਭੇਜਤਾ ਸਾਨੂੰ ਇਹਨਾਂ ਨੇ। ਆਹ ਸਾਡੇ ਹਾਲਾਤ ਆ ਜੀ।
ਸਾਡੇ ਨਾਲ ਪ੍ਰਧਾਨ ਜੀ ਹੋਣੀ ਵੀ ਮੌਜੂਦ ਆ। ਪ੍ਰਧਾਨ ਜੀ, ਹੁਣ ਤੱਕ ਤੁਸੀਂ ਪ੍ਰਸ਼ਾਸਨ ਤੱਕ ਇਸ ਮਾਮਲੇ ਨੂੰ ਲੈ ਕੇ ਹੁਣ ਤੱਕ ਕਿਹੜੇ ਕਿਹੜੇ ਪ੍ਰਸ਼ਾਸਨ ਤੱਕ ਤੁਸੀਂ ਪਹੁੰਚ ਕੀਤੀ ਆ?
ਸਭ ਤੋਂ ਪਹਿਲਾਂ ਤਾਂ ਪਿੰਡ ਦੇ ਪੱਧਰ ਦੇ ਉੱਪਰ ਅਸੀਂ ਨਗਰ ਪੰਚਾਇਤ ਮਹਿਰਾਜ ਦੇ ਦਫ਼ਤਰ ਦੇ ਅੱਗੇ ਧਰਨਾ ਦਿੱਤਾ। ਧਰਨੇ ਦੇ ਵਿੱਚ ਈਓ ਨਾਲ ਗੱਲ ਹੋਈ ਤਾਂ ਈਓ ਨੇ ਸਪਸ਼ਟ ਕਹਿਤਾ ਕਿ ਜਿਹੜਾ ਸੀਵਰੇਜ ਦਾ ਮਹਿਕਮਾ ਉਹ ਸਾਡੇ ਨਾਲ ਸੰਬੰਧਿਤ ਨਹੀਂ ਹੈਗਾ, ਇਹ ਮਹਿਕਮਾ, ਇਹਦੇ ਅਧਿਕਾਰੀ ਬਠਿੰਡੇ ਬੈਠਦੇ ਨੇ ਤੇ ਤੁਸੀਂ ਬਠਿੰਡੇ ਉਹਨਾਂ ਅਧਿਕਾਰੀਆਂ ਨੂੰ ਮਿਲੋ। ਜਦੋਂ ਕਿ ਇੱਥੋਂ ਦਾ ਜਿਹੜਾ ਜ਼ਿੰਮੇਵਾਰ ਆ, ਪਿੰਡ ਦਾ ਜੁਰੀਡਿਕਸ਼ਨ ਬਣਦੀ ਹੈ ਪਿੰਡ ਦੀ, ਉਹ ਈਓ ਕੋਲੇ ਹੈ ਤੇ ਈਓ ਦਾ ਹੀ ਇਹ ਜੋ ਹੈ ਹੱਕ ਬਣਦਾ ਹੈ ਕਿ ਉਹ ਪਿੰਡ ਦੀਆਂ ਕੋਈ ਵੀ ਸਮੱਸਿਆਵਾਂ ਉਹਨੂੰ ਹੱਲ ਕਰੇ। ਉਸ ਤੋਂ ਬਾਅਦ ਅਸੀਂ ਲਿਖਤੀ ਰੂਪ ਦੇ ਵਿੱਚ 4 ਤਰੀਕ ਨੂੰ ਮਾਨਯੋਗ ਐਸਡੀਐਮ ਫੂਲ ਨੂੰ ਵੀ ਲਿਖਤੀ ਰੂਪ ਦੇ ਵਿੱਚ ਇਹ ਦੇ ਚੁੱਕੇ ਹਾਂ ਕਿ ਸਾਡੇ ਘਰਾਂ ਦੇ ਵਿੱਚ ਜਿਹੜਾ ਗੰਦਾ ਪਾਣੀ ਖੜ੍ਹਾ ਗਾ, ਗੁਰਦੁਆਰਾ ਸਾਹਿਬ ਸ਼੍ਰੋਮਣੀ ਸ਼ਹੀਦ ਬਾਬਾ ਜਰਨੈਲ ਸਿੰਘ ਜੀ, ਜਰਨੈਲ ਬਾਬਾ ਜੀਵਨ ਸਿੰਘ ਜੀ, ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਆਸੇ-ਪਾਸੇ ਬਹੁਤ ਗੰਦਾ ਪਾਣੀ ਆ, ਗੇਟ ਦੇ ਅੱਗੇ ਗੰਦਾ ਪਾਣੀ ਹੈ। ਸੰਗਤ ਨੂੰ ਆਉਣ ਜਾਣ ਦੇ ਵਿੱਚ ਬੜੀ ਔਖਿਆਈ ਆਉਂਦੀ ਹੈ। ਗੰਦੇ ਪੈਰ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰੀ ਹੁੰਦੀ ਆ ਤਾਂ ਉੱਥੇ ਗੁਰਦੁਆਰਾ ਸਾਹਿਬ ਦੀ ਵੀ ਬੇਅਦਬੀ ਹੁੰਦੀ ਹੈ। ਤੇ ਨਾਲ ਜਿਹੜੇ ਸਾਡੇ ਮਜ਼ਦੂਰ ਘਰਾਂ ਦੇ ਵਿੱਚ ਪਾਣੀ ਖੜਾ, ਗੰਦਾ ਪਾਣੀ ਖੜਾ, ਉੱਥੇ ਸਾਡੇ ਬੱਚੇ ਬਜ਼ੁਰਗ ਜਿਹੜੇ ਆ ਉਹ ਲੰਘਦੇ ਨੇ ਤਾਂ ਉਹ ਕੱਪੜੇ ਜਿਹੜੇ ਆ ਉਹ ਗੰਦੇ ਹੁੰਦੇ ਨੇ, ਸਕੂਲੀ ਬੱਚਿਆਂ ਦੀਆਂ ਵਰਦੀਆਂ ਖਰਾਬ ਹੁੰਦੀਆਂ ਨੇ, ਸਕੂਲ ਵਾਲੇ ਬਸਤੇ ਖਰਾਬ ਹੁੰਦੇ ਆ, ਘਰਾਂ ਦੇ ਵਿੱਚ ਬਿਮਾਰੀਆਂ ਫੈਲਦੀਆਂ ਨੇ। ਬਹੁਤ ਸਾਰੇ ਘਰਾਂ ਦੇ ਵਿੱਚ ਸਾਡੇ ਜਿਹੜੇ ਮਰੀਜ਼ ਪਏ ਨੇ, ਬਜ਼ੁਰਗਾਂ ਨੂੰ ਲੰਘਣਾ ਔਖਾ ਹੋਇਆ ਪਿਆ ਗਾ। ਜਿਹੜਾ ਸੀਵਰੇਜ ਦਾ ਸਿਸਟਮ ਹੈ ਇਹ ਜਾਂ ਇਹ ਗੰਦਾ ਪਾਣੀ ਹੈ, ਇਹ ਓਨਲੀ ਗਰੀਬ ਘਰਾਂ ਦੇ ਵਿੱਚ ਜਾਂ ਮਜ਼ਦੂਰ ਘਰਾਂ 'ਚ ਹੀ ਖੜਾ।
ਕਿਉਂ, ਇਹ ਕੀ ਕਾਰਨ ਹੈ?
ਕਾਰਨ ਇਹ ਹੈ ਕਿ ਜਿਹੜੇ ਪਿੰਡ ਦੇ ਧਨਾਢ ਲੋਕ ਨੇ, ਜੋ ਜਿਨ੍ਹਾਂ ਦੀ ਪਹੁੰਚ ਐਮਐਲਏ ਤੱਕ ਹੈਗੀ ਆ ਜਾਂ ਦਫ਼ਤਰਾਂ ਤੱਕ ਹੈਗੀ ਆ, ਉਹਨਾਂ ਦੇ ਬਾਰਾਂ ਵਿੱਚ ਤਾਂ ਬਿਲਕੁਲ ਸਾਫ਼ ਪਿਆ। ਜੋ ਅਧਿਕਾਰੀ ਰੱਖੇ ਹੋਏ ਨੇ ਜਾਂ ਮੁਲਾਜ਼ਮ ਰੱਖੇ ਹੋਏ ਵੀ, ਉਹ ਵੀ ਦਿਨ ਰਾਤ ਉਹਨਾਂ ਦੇ ਬਾਰਾਂ 'ਚ ਹੀ ਝਾੜੂ ਮਾਰੀ ਜਾਂਦੇ ਨੇ। ਆ ਮਜ਼ਦੂਰਾਂ ਦੇ ਘਰਾਂ ਵਿੱਚ ਤਾਂ ਢੇਰੀਆਂ ਲੱਗੀਆਂ ਹੋਈਆਂ ਨੇ, ਕੋਈ ਕੂੜਾ ਚੱਕਣ ਵੀ ਨਹੀਂ ਆਉਂਦਾ।
ਨਹੀਂ, ਤੁਸੀਂ ਮੁਲਾਜ਼ਮਾਂ ਨੂੰ ਕਿਹਾ ਨਹੀਂ ਵੀ ਤੁਹਾਡੀ ਡਿਊਟੀ ਸਾਰੇ
ਅਸੀਂ ਲਿਖਤੀ ਰੂਪ ਦੇ ਵਿੱਚ ਐਸਡੀਐਮ ਸਾਹਿਬ ਨੂੰ ਦੱਸ ਚੁੱਕੇ ਹਾਂ। 4 ਤਰੀਕ ਨੂੰ ਅਸੀਂ ਮੰਗ ਪੱਤਰ ਦਿੱਤਾ ਸੀ। ਅਸੀਂ ਉਹਨਾਂ ਦੇ ਧਿਆਨ 'ਚ ਲਿਆ ਚੁੱਕੇ ਹਾਂ ਵੀ ਮੁਹੱਲਿਆਂ ਦੇ ਵਿੱਚ ਕੂੜੇ ਦੀਆਂ ਢੇਰੀਆਂ ਲਾ ਜਾਂਦੇ ਨੇ, ਚੱਕਦੇ ਹੈ ਨਹੀਂ ਗੇ। ਪਾਣੀ ਆ ਜਿਹੜਾ ਉਹ ਗੋਡੇ ਗੋਡੇ ਖੜ੍ਹਾ ਗਾ। ਇੱਥੇ ਆ ਸਾਹਮਣੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਘਰ ਹੈ, ਉਸ ਘਰ ਦੇ ਵਿੱਚ ਵਿਆਹ ਸੀ, ਲੜਕੀ ਦਾ ਵਿਆਹ ਸੀ, ਬਰਾਤ ਆਈ, ਬਰਾਤ ਨੇ ਸਾਰਾ ਦਿਨ ਪੈਰਾਂ ਦੇ ਵਿੱਚ ਜੁੱਤੀ ਨਹੀਂ ਪਾਈ। ਗੁਰਦੁਆਰਾ ਸਾਹਿਬ 'ਚ ਵੀ ਉਹ ਗੰਦੇ ਪਾਣੀ ਵਿੱਚ ਦੀ ਲੰਘ ਕੇ ਗਏ ਆ, ਆਨੰਦ ਕਾਰਜ ਕਰਾਉਣ ਵੀ ਗੰਦੇ ਪਾਣੀ ਵਿੱਚ ਦੀ ਲੰਘ ਕੇ ਗਏ ਆ। ਘਰੇ ਉਹਨਾਂ ਦਾ ਜੋ ਖਾਣੇ ਦਾ ਪ੍ਰਬੰਧ ਸੀ, ਖਾਣਾ ਖਾਣ ਵੀ ਨੰਗੇ ਪੈਰੀ ਗੰਦ ਵਿੱਚ ਦੀ ਲੰਘ ਕੇ ਗਏ ਆ। ਸੋ ਜਿਹੜਾ ਇੱਥੇ ਪ੍ਰਬੰਧ ਹੈ ਉਹ ਬੜਾ ਮਾੜਾ ਗਾ। ਨਾ ਪ੍ਰਸ਼ਾਸਨ ਨੇ, ਨਾ ਕਿਸੇ ਇੱਥੇ ਮੌਜੂਦਾ ਸਰਕਾਰ ਨੇ, ਨਾ ਕਿਸੇ ਐਮਐਲਏ ਨੇ ਹੁਣ ਤੱਕ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਮੰਗ ਪੱਤਰ ਦਿੱਤਾ ਮਾਨਯੋਗ ਐਸਡੀਐਮ ਸਾਹਿਬ ਨੂੰ, ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਵੀ ਜੇ ਇਹ ਮਸਲਾ ਹੱਲ ਨਾ ਹੋਇਆ ਤਾਂ ਅਸੀਂ ਵੱਡੀ ਪੱਧਰ ਤੇ, ਪਿੰਡ ਲੈਵਲ ਤੇ ਤੇ ਪਾਰਟੀ ਲੈਵਲ ਤੇ ਸੰਘਰਸ਼ ਵਿੱਢਾਂਗੇ।
ਅੱਛਾ ਮਾਤਾ, ਤੁਹਾਨੂੰ ਕਿੰਨੀ ਕੁ ਸਮੱਸਿਆ ਆਉਂਦੀ ਹੈ ਜਦੋਂ ਇਹ ਪਾਣੀ ਖੜ ਜਾਂਦਾ?
ਸਾਨੂੰ ਤਾਂ ਪੂਰੀ ਆਉਂਦੀ ਆ ਪੁੱਤ ਸਮੱਸਿਆ। ਅਸੀਂ ਤਾਂ ਘਰ ਘਰ, ਮੈਂ ਤਾਂ ਹੁਣ ਵੀ ਤਾਪ ਚੜਿਆ ਪਿਆ, ਉੱਠ ਕੇ ਆਈ ਹੈਗੀ। ਦਿਨ ਰਾਤ ਸਾਡੇ 12 ਵਿੱਚ ਪਾਣੀ ਜਮ੍ਹਾਂ ਖੜਾ। ਮੈਂ ਆਥਣੇ ਤੜਕੇ ਮਾਂਜੇ ਨਾਲ ਸੂਤਦੀ ਹਾਂ ਗਾਰ, ਤੇ ਕਹਿੰਦੇ ਹੁੰਦੇ ਆ ਗਾਰ ਸੂਤਦੀ, ਮੈਂ ਤਾਂ ਬਿਮਾਰ ਹੋਈ ਪਈ ਆ, ਕੋਈ ਮੈਨੂੰ ਦਵਾਈ ਨਹੀਂ ਲੱਗਦੀ ਗੀ। ਆਥਣੇ ਤੜਕੇ ਦਵਾਈ ਲੈ ਆਉਂਦੀ ਹੈਗੀ।
ਮਕਾਨ ਨਾਲ ਵੀ ਲੱਗਦਾ ਪਾਣੀ?
ਮਕਾਨ ਨਾਲ ਪੂਰਾ ਹੀ ਲੱਗਦਾ, ਮਕਾਨ ਤਾਂ ਡਿੱਗਣ ਵਾਲਾ ਹੋਇਆ ਪਿਆ, ਐਡੀ ਤੇੜਾ ਹੀ ਪਈ ਹੈ ਮਕਾਨ 'ਚ। ਜਾ ਕੇ ਹੁਣ ਦੇਖ ਸਕਦੇ ਆ, ਪੂਰੀ ਕਹਿੰਦੇ ਟਰਾਈ ਮਾਰ ਸਕਦੇ ਆ। ਮੈਂ ਕੋਈ ਝੂਠ ਨਹੀਂ ਬੋਲਦੀ ਗੀ। ਨਾ ਸਾਡੇ ਕੋਈ ਕਮਾਉਣ ਵਾਲਾ, ਰੰਡੀ ਤੀਵੀਂ ਹੈ ਮੈਂ। ਇੱਕ ਬੱਚਾ ਮੇਰੇ, ਉਹੀ ਦਿਹਾੜੀ ਕਰਦਾ, 300 ਲਿਆਉਂਦਾ, ਚਾਰ ਬੱਚੇ ਆ ਉਹਦੇ, ਉਹ ਉਹਨਾਂ ਨੂੰ ਖਵਾਵੇ ਕੋ ਪਾਣੀ ਲੋਟ ਕਰੇ ਕੋ ਘਰ ਲੋਟ ਕਰੇ।
ਘਰ ਕਦੋਂ ਕਦਾ ਬਣਾਇਆ ਜੀ ਤੁਸੀਂ?
ਘਰ 15 ਸਾਲ ਹੋ ਗਏ ਬਣਾਏ ਨੂੰ।
ਵੈਸੇ ਠੀਕ ਹੈ?
15, ਹਾਂ, ਵੈਸੇ ਹੀ ਠੀਕ ਆ। ਹੁਣ ਜਾ ਕੇ ਦੇਖ ਸਕਦੇ ਹਾਂ, ਟਰਾਈ ਮਾਰ ਸਕਦੇ ਹਾਂ।
ਘਰ ਤਾਂ ਨਵਾਂ ਹੀ ਪਾਇਆ।
ਹਾਂ, ਨਵਾਂ ਪਾਇਆ ਵਾ, ਐਡੀ ਤੇੜਾ ਹੀ ਹੈ, ਸਾਰੇ ਘਰ 'ਚ ਹੀ ਤੇੜਾ, ਜਦੋਂ ਮਰਜ਼ੀ ਡਿੱਗ ਸਕਦਾ। ਉਹਦਾ ਹੱਲ ਅਸੀਂ ਕੀ ਕਰੀਏ? ਸਾਡੇ ਕੋਈ ਕਮਾਊ ਨਹੀਂਗਾ।
ਨਹੀਂ, ਤੁਸੀਂ ਇੱਥੋਂ ਜਿਹੜੀ ਤੁਹਾਡੇ ਪੰਚਾਇਤ ਆ ਜਾਂ ਜਿਹੜੇ ਅਫਸਰ ਉਹਨਾਂ ਨੂੰ?
ਪੰਚਾਇਤ ਵਾਲਾ ਕੋਈ ਬਥੇਰੇ ਕਹਿੰਦੇ ਆ, ਕੋਈ ਗੱਲ ਨਹੀਂ ਸੁਣਦਾ ਸਾਡੀ, ਤਾਂ ਕੰਨ 'ਚ ਪਾਉਂਦੇ ਹੀ ਨਹੀਂ ਕੋਈ, ਕੋਈ ਗੱਲ ਨਹੀਂ ਸੁਣਦਾ।
ਆ ਹੁਣ ਵੀ ਇਲੈਕਸ਼ਨ ਦਾ ਟਾਈਮ ਆ, ਫਿਰ ਹੁਣ ਆਖੋ।
ਹੁਣ ਤਾਂ ਆਖਾਂਗੇ, ਹੁਣ ਤਾਂ ਅਸੀਂ ਵੋਟਾਂ ਹੀ ਨਹੀਂ ਪਾਉਂਦੇ ਕਿਸੇ ਨੂੰ, ਨਹੀਂ ਪਾਉਂਦੇ। ਹੁਣ ਤਾਂ ਅੱਕੇ ਪਏ ਆ, ਜਦੋਂ ਸਾਰੇ ਘਰ ਡਿੱਗਣ ਵਾਲੇ ਆ, ਸਾਡਾ ਕੋਈ ਗੱਲ ਹੀ ਨਹੀਂ ਸੁਣਦਾ। ਕਹਿੰਦੇ ਆ ਜੇ ਜਾਂਦੇ ਆ, ਕੋਈ ਨਹੀਂ ਕਰਾਂਗੇ, ਕੋਈ ਨਹੀਂ ਆਉਣਗੇ। ਜੇ ਇਹਨਾਂ ਨੂੰ ਕੰਮ ਵਾਲਿਆਂ ਨੂੰ ਕਹਿੰਦੇ ਆ, ਸਾਡਾ ਤਾਂ ਕਹਿੰਦੇ ਆ ਇਹ ਕੰਮ ਹੀ ਨਹੀਂ, ਅਸੀਂ ਤਾਂ ਕਰਦੇ ਨਹੀਂ, ਅਸੀਂ ਸਾਡਾ ਤਾਂ ਮਾਂਜੇ ਮਾਰਨ ਦਾ ਕੰਮ।
ਕਿਵੇਂ ਬੀਬੀ, ਕੀ ਕਹਿੰਦੇ ਸੀ?
ਮੈਂ ਕਿਹਾ ਵੋਟਾਂ ਪਾਉਣ ਵੇਲੇ ਤਾਂ ਪੈਰੀ ਹੱਥ ਲਾਉਂਦੇ ਆ, ਹੁਣ ਸਾਡੀ ਕੋਈ ਵਿੜਕੀ ਨਹੀਂ ਲੈਂਦਾ।
ਨਹੀਂ, ਉਹ ਤਾਂ ਕਹਿੰਦੇ ਸਾਡੀ ਤਾਂ ਸਰਕਾਰ ਹੀ ਸੱਥਾਂ 'ਚੋਂ ਚੱਲਿਆ ਕਰੂਗੀ।
ਹਾਂ, ਤੇ ਹੁਣ ਤਿਲਕ ਤਿਲਕ ਡਿੱਗਦੇ ਆ, ਮੇਰੇ ਵਰਗੀ ਲੰਘ ਹੀ ਨਹੀਂ ਸਕਦੀ।
ਜਵਾਕ ਤਾਂ ਡਿੱਗਦੇ ਹੈਗੇ।
ਸਾਡੇ ਸਾਰੇ ਕਬਾੜ ਦਾ
ਹਾਂ, ਜਦੋਂ ਜਵਾਕ ਲਿਬੜ ਜਾਂਦੇ ਫਿਰ ਮਾਵਾਂ ਕੁੱਟਦੀਆਂ ਨੇ।
ਕਿਵੇਂ ਮਾਤਾ, ਕੀ ਕਹਿੰਦੇ ਸੀ?
ਸਾਡੇ ਵੀਰੇ ਸਾਰੇ ਸਾਰੇ ਕਬਾੜ ਦਾ ਪਾਣੀ ਮੇਰੇ ਘਰ ਵਿੱਚ ਦੀ ਲੰਘਦਾ, ਭਰਤ ਪਵਾ ਲੈਂਦੀ ਹਾਂ, ਖੋਰ ਕੇ ਲੈ ਜਾਂਦਾ। ਤੇ ਮੇਰਾ ਉਹੀ ਗੱਲ, ਬੰਦਾ ਮੇਰੇ ਘਰੇ ਨਹੀਂ, ਪੁੱਤ ਮੇਰੇ ਘਰੇ ਨਹੀਂ, ਤੇ ਜਿੰਨੀ ਮੈਂ ਔਖੀ ਮੇਰੇ ਜਿੰਨਾ ਕੋਈ ਔਖਾ ਹੀ ਨਹੀਂ ਹੈ। ਤੇ ਐਡੇ ਐਡੇ ਜਵਾਕ ਆ ਨਿੱਕੇ ਨਿੱਕੇ, ਐਡੇ ਐਡੇ ਪਾਣੀ ਵਿੱਚ ਦੀ ਲੰਘਦੇ ਆ। ਤੇ ਆਏ ਆ ਵੀ ਭਾਵੇਂ ਸੀਵਰੇਜ 'ਚ ਡਿੱਗ ਕੇ ਲੱਤ ਟੁੱਟ ਜੇ, ਭਾਵੇਂ ਮਰ ਜੇ, ਕੋਈ ਇੱਥੇ ਹੱਲ ਹੀ ਨਹੀਂ, ਕੋਈ ਕਿਸੇ ਦੀ ਸੁਣਦਾ ਨਹੀਂ ਹੈ।
ਐਮਐਲਏ ਵੀ ਨਹੀਂ ਆਉਂਦਾ?
ਕੋਈ ਨਹੀਂ ਆਉਂਦਾ ਵੀਰਾ, ਵੋਟਾਂ ਵੇਲੇ ਆ। ਕੋਈ ਕਿਸੇ ਕੋਈ ਨਾ ਕਿਸੇ ਦੀ ਮਰਦੇ ਦੀ ਨਾ ਜਿਉਂਦੇ ਦੀ ਕੋਈ ਨਹੀਂ ਸੁਣਦਾ। ਜਦੋਂ ਵੋਟਾਂ ਪਵਾਉਣੀਆਂ ਉਦੋਂ ਬਥੇਰੇ ਲੇਲੇ ਪੇਪੇ, ਉਦੋਂ ਤਾਂ ਉਹੀ ਗੱਲ ਕਹਿੰਦੇ ਹੁੰਦੇ ਆ, ਆਥਣੇ ਤੜਕੇ ਰੇੜੀਆਂ 'ਚ ਵੀ ਬੋਲ ਬੋਲ ਕੇ ਇਕੱਠ ਕਰਦੇ ਆ। ਤੇ ਹੁਣ ਕਰਜੇ ਕੀ, ਕੋਈ ਨਹੀਂ ਕਿਸੇ ਦੀ ਸੁਣਦਾ ਵੀਰਾ। ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਸਾਡਾ ਪਾਣੀ ਦਾ ਹੱਲ ਕਰ
ਹੱਲ ਹੋਣਾ ਚਾਹੀਦਾ।
ਹੁਣ ਥੋੜੇ ਦਿਨ ਹੋ ਗਏ, ਅਸੀਂ ਸਾਰਿਆਂ ਨੇ ਅੰਗੂਠੇ ਲਾ ਕੇ ਐਸਡੀਐਮ ਸਾਹਿਬ ਕੋਲੇ ਅਸੀਂ ਹੁਣੇ ਦੇ ਕੇ ਆਏ ਹਾਂ, ਪਰ ਹਜੇ ਤੱਕ ਸਾਡੀ ਸੁਣਵਾਈ ਨਹੀਂ ਹੋਈ। ਸਾਡੇ ਪਾਣੀ ਨਹੀਂ ਨਿਕਲਿਆ ਇੱਥੋਂ। ਸਾਡੇ ਬਾਬਾ ਜੀਵਨ ਸਿੰਘ ਗੁਰਦੁਆਰੇ ਦੇ ਮੂਹਰੇ ਜਿਹੜਾ ਕਿ ਪਾਣੀ ਹੈਗਾ, ਉਹ ਸਾਰੀ ਇਹ ਗਾਹਾਂ ਤੱਕਰ ਜਾਂਦਾ ਗਾ। ਕਿਸੇ ਨੇ ਕੋਈ ਹੱਲ ਨਹੀਂ ਕਰਿਆ। 14 ਤਰੀਕ ਨੂੰ ਸਾਡੇ ਫੇਰ ਕੁੜੀ ਦਾ ਵਿਆਹ ਹੈਗਾ। ਉਹ ਦੱਸੋ ਕਿੱਥੋਂ ਦੀ ਜੰਨ ਜਾਊਗੀ, ਕਿੱਥੋਂ ਦੀ ਉਹ ਵਿਆਹ ਕੇ ਇੱਥੇ ਆਨੰਦ ਕਾਰਜ ਕਰਾਉਣਗੇ ਗੁਰਦੁਆਰੇ 'ਚ ਕਿ ਕੀ ਕਰਨਗੇ? ਇਹ ਅਸੀਂ ਬਹੁਤ ਹੀ ਔਖੇ ਆਂਗੇ। ਕੋਈ ਸਾਨੂੰ ਕੋਈ ਸਾਡੀ ਸੂਰਾਂ ਨਾਲੋਂ ਵੀ ਬਿਹਤਰ ਜ਼ਿੰਦਗੀ ਜਿਹੜੀ ਅਸੀਂ ਜਿਉਂਦੇ ਹਾਂ, ਉਹ ਸਾਡੀ ਸੂਰਾਂ ਨਾਲੋਂ ਬਿਹਤਰ ਹੈਗੀ। ਨਾ ਸਾਡੇ ਐਸਡੀਐਮ ਦੇਖ ਰਿਹਾ ਸਾਡੇ ਆ ਕੇ ਕੋਈ, ਨਾ ਸਾਡੇ ਈਓ ਵੀ ਦੇਖ ਕੇ ਗਿਆ, ਈਓ ਵੀ ਨਹੀਂ ਕੋਈ ਕੁਛ ਕੀਤਾ, ਈਓ ਨੇ ਵੀ ਨਾ ਸਾਡੇ ਜੇਈ ਨੇ ਕੀਤਾ ਕੁਛ, ਸਾਡੇ ਕਿਸੇ ਨੇ ਕੁਛ ਨਹੀਂ ਕੀਤਾ। ਤੇ ਅਸੀਂ ਤਾਂ ਹੁਣ ਨਾ ਜਿਹੜਾ ਇਹ ਸੰਘਰਸ਼ ਹੈ, ਐਂ ਨਹੀਂ ਪਤਾ ਅਸੀਂ ਇਦੋਂ ਵੱਧ ਹੀ ਉਹ ਕਰ ਗਏ ਹੁਣ।
ਪਰ ਸੰਘਰਸ਼ ਲੰਮਾ ਕਰੋ।
ਲੰਮਾ ਕਰਾਂਗੇ, ਅਸੀਂ ਲੰਮਾ ਕਰਾਂਗੇ ਸੰਘਰਸ਼ ਵੀ। ਅਸੀਂ ਉੱਥੇ ਜਾ ਕੇ ਨਾ ਜਿੱਥੇ ਆਪਣੇ ਦਫ਼ਤਰ ਦੇ ਮੂਹਰੇ ਅਸੀਂ ਲੰਮਾ ਉਹ ਕਰਾਂਗੇ, ਦੂਜਾ ਹਾਂ ਤਾਂ ਲਾਵਾਂਗੇ ਧਰਨੇ। ਧਰਨੇ ਦੇ ਵਿੱਚ ਅਸੀਂ ਲੰਮਾ ਹੀ ਯੋਗਦਾਨ ਪਾਵਾਂਗੇ। ਸਾਰੀਆਂ ਬੁੜੀਆਂ ਨੂੰ ਕਹਿਤਾ ਵੀ ਜਾਊਂਗਾ, ਹੱਥ ਖੜੇ ਕਰੋ। ਹਾਂ, ਜਦੋਂ ਘਰ ਡਿੱਗਦੇ ਆ ਤੇ ਫਿਰ ਅਸੀਂ ਔਖੇ ਹੋਏ ਬੋਲਦੇ ਆ। ਸਾਡਾ ਕੋਈ ਪ੍ਰਸ਼ਾਸਨ ਨਹੀਂ, ਕੋਈ ਸਾਡਾ ਐਮਐਲਏ ਨਹੀਂ। ਜਦੋਂ ਕਿ ਇਹ ਐਮਐਲਏ ਦੀਆਂ ਵੋਟਾਂ ਲੈਣ ਤੇ ਉਹਦੀ ਇਹ ਕਿਸੇ ਨੂੰ ਬਾਪੂ ਕਹਿੰਦੇ ਆ, ਕਿਸੇ ਨੂੰ ਚਾਚੀ, ਕਿਸੇ ਨੂੰ ਤਾਈ ਉਹਦੀ ਕਹਿੰਦੇ ਆ। ਕੋਈ ਨਹੀਂ ਸਾਨੂੰ ਮੂੰਹ ਦਿਖਾਇਆ। ਐਮਐਲਏ ਨੇ ਆ ਕੇ ਸਾਡੇ ਇੱਥੇ ਜੱਟਾਂ ਦੇ ਜੇ ਇੱਥੇ ਇੱਕ ਨਾ ਕੁੱਤੀ ਮਰ ਜੇ, ਉਹਨੂੰ ਬੈਠਣ ਹੁੰਦੇ ਆ। ਸਾਡੇ ਬੰਦਾ ਮਰ ਜੇ, ਕੋਈ ਕਿਸੇ ਦੀ ਕੋਈ ਹਾਦਾ ਨਾਰਾ ਨਹੀਂ, ਕੋਈ ਕਿਸੇ ਦਾ ਨਾ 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 ਕਿਸੇ ਦੇ ਕੋਈ ਨਹੀਂ ਆਉਂਦਾ ਇੱਥੇ।
ਅਸੀਂ ਜੇ ਅਸੀਂ ਗਰੀਬ ਆ, ਅਸੀਂ ਜਿਉਣਾ ਤਾਂ ਜਾਣਦੇ ਆ, ਅਸੀਂ ਜਿਉਣਾ ਜਾਣਦੇ ਆ। ਅਸੀਂ ਹੁਣ ਕੋਈ ਸਾਡੇ ਆਵੇ ਨਾ ਕੋਈ ਵੋਟਾਂ ਲੈਣ, ਅਸੀਂ ਹੁਣ ਸਾਡੇ ਕੋਲੇ ਡਾਂਗਾਂ ਨਾ, ਅਸੀਂ ਵੋਟ ਨਹੀਂ ਪਾਉਣੀ ਕਿਸੇ ਨੂੰ, ਅਸੀਂ ਵੋਟ ਨਹੀਂ ਪਾਉਣੀ।
ਉਹ ਵੀ ਦੱਸ ਦਿਓ ਜੇ ਲਾਰਾ ਲਾਇਆ ਜਿਹੜਾ।
ਹਾਂ, ਬਲਕਾਰ ਸਿੱਧੂ ਕਹਿੰਦਾ ਕਿ ਤੁਹਾਡੀ ਥੋੜ੍ਹੇ ਜਿਹੇ ਦਿਨਾਂ ਤੱਕ ਸੜਕ ਬਣਨ ਲੱਗ ਜੂਗੀ। ਸਾਡੀ ਬੀਹੀ ਦੇ ਵਿੱਚ ਇੰਨਾ ਪਾਣੀ, ਜਿਵੇਂ ਆਹ ਖੜਾ, ਸਾਡੀ ਬੀਹੀ ਅੱਗੇ ਜਾ ਕੇ ਹੈ, ਉੱਥੇ ਵੀ ਐਂ ਪਾਣੀ ਖੜਦਾ ਗਾ ਕਿ ਅਸੀਂ ਦੋ ਟਰਾਲੀਆਂ ਆਪਦੇ ਬਾਰ ਦੇ ਵਿੱਚ ਮਿੱਟੀ ਦੀਆਂ ਸਟਾਈਆਂ ਉੱਤੇ। ਹੁਣ ਤਾਂ ਸੀਮੈਂਟਡ ਬਣੀ ਵੀ ਆ, ਪਰ ਜਦੋਂ ਪਾਣੀ ਖੜ ਜਾਂਦਾ ਗੰਦਾ ਸੀਵਰੇਜ ਦਾ ਕੀ ਕਰਗੇ? ਅੰਦਰ ਮੁਸ਼ਕ ਜਾਂਦੀ ਹੈਗੀ। ਅਸੀਂ ਵੀ ਬੰਦੇ ਆ, ਜੇ ਅਸੀਂ ਗਰੀਬ ਆ ਤਾਂ ਅਸੀਂ ਜਿਉਣਾ ਤਾਂ ਜਾਣਦੇ ਆ, ਪਰ ਇਹ ਐ ਕਹਿੰਦੇ ਨੇ ਵੀ ਜਿਉਣਾ ਨਹੀਂ ਜਾਣਦੇ ਗਰੀਬ, ਪਰ ਅਸੀਂ ਜਾਣਦੇ ਆ। ਹੁਣ ਇਹਨਾਂ ਨੂੰ ਦੱਸਾਂਗੇ ਵੀ ਅਸੀਂ ਕਿਵੇਂ ਸਾਡੀ ਜਿਉ ਅਸੀਂ ਜਿਉਂਦੇ ਆ ਤੇ ਕਿਵੇਂ ਅਸੀਂ ਸੰਘਰਸ਼ ਲੜਾਂਗੇ ਤੇ ਕਿਵੇਂ ਇਹ ਉਹ ਕਰਦੇ ਨੇਗੇ।